ਹਾਂ, ਮੈਂ ਆਪਣੀ ਘਰਵਾਲੀ ਦਾ ਇਲਾਜ ਨਹੀਂ ਕਰਾ ਸਕਿਆ। ਇਹ ਬਾਬੇ ਜੀ ਉਹਨਾਂ ਨੇ ਮੇਰੀ ਵਾਈਫ ਦਾ ਇਲਾਜ ਕਰਾਇਆ ਇਹ ਹਸਪੀਟਲ ਤੇ, ਉਹ ਪਰ ਬਚ ਨਹੀਂ ਸਕੇ। ਤੇ ਇਹ ਬਾਬੇ ਜੀ ਉਹਨਾਂ ਨੇ ਮੈਨੂੰ ਇਹ ਰਾਸ ਪਾ ਕੇ ਦਿੱਤੀ, ਇਹ ਫਲ ਫਰੂਟ ਪਾ ਕੇ ਦਿੱਤਾ ਵੀ ਆਪਣੀਆਂ ਬੱਚੀਆਂ ਨੂੰ ਕਮਾ ਕੇ ਰੋਟੀ ਖਵਾ। ਮੇਰੀ ਜੇਬ ਦੇ ਵਿੱਚ ਕੋਈ ਪੈਸਾ ਨਹੀਂ ਸੀ ਰਹਿ ਗਿਆ ਵੀ ਤਾਂ ਕਿ ਮੈਂ ਇਹ ਉਹ ਆਪਣੀਆਂ ਬੱਚੀਆਂ ਨੂੰ ਦਸ ਰੁਪਈਏ ਦਾ ਚਾਹ ਦਾ ਕੱਪ ਵੀ ਨਹੀਂ ਇਹ ਪਿਆ ਸਕਦਾ। ਬਾਕੀ ਭੋਗ ਵੀ ਇਹ ਬਾਬੇ ਜੀ ਨਾਲ ਉਹਨਾਂ ਆਪ ਹੀ ਕਰਨਾ ਅਖੰਡ ਪਾਠ ਸਾਹਿਬ। ਹੁਣ ਮੈਂ ਆਪਣੀਆਂ ਬੱਚੀਆਂ ਨੂੰ ਸਕੂਲ ਭੇਜਾਂਗਾ, ਮੈਂ ਆਪਣਾ ਕੰਮ ਕਰਕੇ ਖਾਵਾਂਗਾ।
ਬਹੁਤ ਬਹੁਤ ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਭਾਈ ਸਾਹਿਬ ਨੂੰ ਅੱਜ ਜਿਹੜਾ ਕਿਰਤ ਕਮਾਈ ਦੇ ਲਈ ਫਰੂਟ ਦਾ ਜਿਹੜਾ ਸਮਾਨ ਹੈ ਭਾਈ ਸਾਹਿਬ ਨੇ ਕਿਹਾ ਸੀ, ਉਹ ਲੈ ਕੇ ਦੇ ਦਿੱਤਾ ਗਿਆ ਹੈ। ਆਪਣੀ ਰੇਹੜੀ ਦੇ ਉੱਤੇ ਹੁਣ ਭਾਈ ਸਾਹਿਬ ਫਰੂਟ ਵੇਚਣਗੇ ਤੇ ਆਪਣਾ ਜਿਹੜਾ ਰੁਜ਼ਗਾਰ ਹੈ ਉਹ ਮਤਲਬ ਚਲਾਉਣਗੇ। ਭਾਈ ਸਾਹਿਬ ਦੀ ਜਿਹੜੀ ਵਾਈਫ ਹੈ ਅਕਾਲ ਚਲਾਣਾ ਕਰ ਗਈ ਸੀ। ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਗਈ ਆ, ਪਰ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਜੋ ਭੈਣ ਜੀ ਆਪਣੇ ਸਵਾਸ ਪੂਰੇ ਕਰ ਗਏ। ਉਸ ਤੋਂ ਬਾਅਦ ਭਾਈ ਸਾਹਿਬ ਦੇ ਲਈ ਹੁਣ ਜਿਹੜਾ ਕਿਰਤ ਕਮਾਈ ਇਹਨਾਂ ਦੀ ਦੋ ਬੱਚਿਆਂ ਦੇ ਲਈ ਉਹ ਸ਼ੁਰੂ ਕਰਵਾ ਦਿੱਤੀ ਗਈ ਹੈ। ਜਿੰਨਾ ਵੀ ਖਰਚਾ ਆਇਆ ਉਹ ਸਾਰਾ ਦਾ ਸਾਰਾ ਟਰਸਟ ਵੱਲੋਂ ਕੀਤਾ ਗਿਆ ਜੀ। ਭਾਈ ਸਾਹਿਬ ਦੇ ਕੋਲ ਇੱਕ ਰੁਪਿਆ ਨਹੀਂ ਲਿਆ ਗਿਆ ਜੀ। ਠੀਕ ਹੈ ਭਾਈ ਸਾਹਿਬ ਜੀ? ਤੇ ਹੁਣ ਭਾਈ ਸਾਹਿਬ ਆਪਣਾ ਕ- ਕਾਰੋਬਾਰ ਕਰਨਗੇ ਤੇ ਆਪਣੀਆਂ ਦੋ ਧੀਆਂ ਨੂੰ ਜਿਹੜਾ ਉਹ ਆਪਣਾ ਕਮਾ ਕੇ ਖਵਾਉਣਗੇ। ਸੋ ਅ, ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਇੱਕ ਕੀਰਤੀ ਬੰਦੇ ਨੂੰ ਉਹਦੀ ਕੀਰਤ ਫਿਰ ਦੁਬਾਰਾ ਚਾਲੂ ਕਰਵਾ ਕੇ ਦੇ ਦਿੱਤੀ ਗਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।